ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਲਓ ਜੀ, ਅੱਜ ਅਸੀਂ ਜਾ ਰਹੇ ਹਾਂ ਹਿਮਾਚਲ। ਹਿਮਾਚਲ ਜਾ ਰਹੇ ਹਾਂ। ਆ ਜਾਓ, ਤੁਹਾਨੂੰ ਵੀ ਸਾਡੇ ਨਾਲ ਤੇ ਘੁੰਮਦੇ ਫਿਰਦੇ ਹਾਂ ਆਪਾਂ। ਇੰਨੇ ਕੁ ਮੋਟਰਸਾਈਕਲ ਆਏ, ਵੇਖ ਲਓ ਤੁਸੀਂ ਸਾਰੇ ਜਣੇ। ਚੱਲ ਕਰਨ ਡੱਡੂ, ਤਿਆਰ ਵਾਂ? ਮਾਰਾਂ ਸਲਫ? ਚਲੋ। ਲਓ ਜੀ, ਜਾ ਰਹੇ ਹਾਂ ਆਪਾਂ, ਤੁਰ ਪਏ ਆ ਤੇ ਹੁਣ ਰਾਹ ਦੇ ਵਿੱਚ ਤੁਹਾਨੂੰ ਸਾਰਾ ਕੁਝ ਵਿਖਾਇਆ ਜਾਊਗਾ। ਯਾਤਰਾ ਆਪਣੀ ਸ਼ੁਰੂ ਅੱਜ ਤੋਂ, ਪੰਜਾਂ ਦਿਨਾਂ ਦੀ ਯਾਤਰਾ ਆਪਣੀ। ਕਪੂਰਥਲੇ ਰੁਕੇ ਸੀ, ਤੇਲ ਤੂਲ ਕਰਾ ਲਿਆ ਓਕੇ, ਤੇ ਹੁਣ ਚੱਲੇ ਆਪਾਂ ਅੱਗੇ। ਚਲੋ ਵੀ ਮੁੰਡਿਓ, ਮੁੰਡਿਓ ਚਲੋ ਤੁਰੋ ਗਾਂਹ ਚੱਲੀਏ, ਟਾਈਮ ਬੜਾ ਹੋ ਗਿਆ, ਫਿਰ ਪਹੁੰਚਣਾ ਬੜੀ ਲੇਟ ਆ। ਹੈਂ, ਹਿਮਾਚਲ ਪਹੁੰਚ ਚੱਲੇ ਆ। ਬੰਦੇ ਆਈਸਕ੍ਰੀਮ ਦੀ ਬਹੁਤ ਨੇਰੀ ਲਿਆਉਂਦੇ ਆ, ਵੇਖ ਸਕਦੇ ਤੁਸੀਂ। ਅੱਧੇ ਬੰਦੇ ਉਹ ਉੱਥੇ ਹੀ ਖਲੋ ਗਏ ਆ ਚਾਹ ਪੀਣ ਲਈ ਤੇ ਅੱਧੇ ਇੱਧਰ ਬਹੁਤ ਚਾਹ ਦੇ ਆਈਸਕ੍ਰੀਮ ਦੀ ਨੇਰੀ ਲਈ ਜਾਂਦੇ, ਉਹ ਚਾਹ ਦੀ ਲਈ ਜਾਂਦੇ ਆ। ਚੈੱਕ ਕਰ ਸਕਦੇ ਤੁਸੀਂ। ਹੁਸ਼ਿਆਰਪੁਰ ਪਹੁੰਚ ਚੱਲੇ ਆਪਾਂ। ਦੱਸੋ ਮਾਨ ਸਾਹਿਬ, ਕਿੰਨੇ ਡੋਨੇ ਖਾਦੇ ਨੇ? ਤੇ ਸੂਰਜ ਨੇ ਉਹਨੇ ਕਿੰਨੇ ਖਾਦੇ? ਕਾਲੇ ਨੇ? ਕਾਲੇ ਤੋਂ ਕਿੰਨੇ ਕਿੰਨੇ ਕੁ ਖਾਣੇ ਆ? ਮੈਨੂੰ ਵੀ ਖਵਾ ਇੱਕ- ਇੱਕ ਪੀਸ।
ਅੱਧੇ ਅੱਧੇ ਖਾਦੇ ਪੁੱਛ ਲਓ।
ਤੇ ਸੂਰਜ ਤੂੰ?
ਗਿਣਤੀ ਜੀ ਨਹੀਂ ਹੋਣ ਦੀ ਉਸਤਾਦ ਜੀ।
ਮੈਂ ਤੇ ਦੋ ਹੀ ਖਾਦੇ।
ਉਸਤਾਦ ਜੀ, ਲੰਬੀ ਬਾਣ ਆਇਆ ਕਰਕੇ ਛੇ ਫੜੇ ਮੇਰੇ ਸਾਹਮਣੇ।
ਨਹੀਂ ਨਹੀਂ, ਦੋ ਖਾਦੇ ਮੈਂ।
ਦਸ ਉਸਤਾਦ, ਛੇ ਖਾਦੇ ਨਾ।
ਛੇ ਮਾਮਾ ਮੈਂ ਖਾ ਸਕਦਾ, ਵੇਖ ਪਹਿਲਾਂ।
ਤੁਹਾਡੀ ਹਾਈਟ ਉਸਤਾਦ ਜੀ ਬੜੀ ਹੈ, ਲੰਬੀ ਬਾਂਹ ਜਾਂਦੀ ਤਾਂ ਨੂੰ।
ਓਏ ਉਹ ਬਾਕੀ ਕਿੱਥੇ ਆਪਣੇ ਬੰਦੇ, ਚਾਹ ਪੀ ਕੇ ਨਹੀਂ ਆਏ?
ਉਹ ਚਾਹ ਪੀਂਦੇ ਆ।
ਬਸ ਜੀ, ਪਹੁੰਚ ਚੱਲੇ ਆਪਾਂ, ਹੁਸ਼ਿਆਰਪੁਰ ਪਹੁੰਚ ਗਏ ਆ ਤੇ ਥੋੜਾ ਹੀ ਰਹਿ ਗਿਆ ਵਾ, ਪਹੁੰਚ ਹੀ ਚੱਲੇ ਆ ਆਲਮੋਸਟ।
ਆ ਲੁੱਤਫ ਲੈ ਲਿਆ ਆਈਸਕ੍ਰੀਮ ਦਾ।
ਤੇ
ਤੇ ਬਸ ਚਾਲੂ।
ਗਿੱਲ ਸਾਹਿਬ, ਦੱਸੋ ਲੰਗਰ ਕਿਵੇਂ ਲੱਗਾ ਫਿਰ?
ਬਹੁਤ ਵਧੀਆ ਇਹ ਟਿੱਕੀ ਚੱਲਦੀ, ਗੋਲ ਗੱਪਾ, ਸਾਰਾ ਕੁਝ ਸਹੀ ਹੈ। ਸਾਰਿਆਂ ਨੇ ਫੁੱਲ ਲੰਗਰ ਖਾਧਾ।
ਕਿੰਨੀਆਂ ਖਾਧੀਆਂ, ਚਾਰ ਕਿ ਪੰਜ?
ਮੈਂ ਟਿੱਕੀਆਂ ਵੀਰ ਜੀ ਖਾ ਕੇ ਆਇਆ ਵਾਂ, ਦੋ ਟਿੱਕੀਆਂ ਖਾਧੀਆਂ।
ਆ ਚਾਗਾ ਪੰਜ ਟਿੱਕੀਆਂ ਛੇ ਵਾਰੀ ਖਾ।
ਲੈ ਓ ਜਾ, ਝੂਠ ਵੱਢੀ ਜਾਂਦਾ।
ਕਿੰਨੇ ਡੂੰਘੇ ਖਤਮ ਉਹਨੇ ਤਾਂ ਖਾਧੀ ਤੇ
ਇਹਨੇ ਇਹਨੂੰ ਭਰਾਵਾ ਬਾਬਾ ਕਹਿੰਦਾ ਪਾਵਾਂ ਕਿੱਥੇ ਟਿੱਕੀ ਇਹਨੇ।
ਤੇ ਖਾਧੀ ਯਾਰ, ਦੱਸ ਲੰਗਰ ਖਾਣਾ ਨਹੀਂ ਦੱਸ।
ਚਲ ਆ ਗੱਲਾਂ ਛੱਡੋ ਤੁਸੀਂ ਸਾਰਿਆਂ ਨੇ।
ਲੰਗਰ ਖਾਧਾ ਵਾ।
ਨੇ ਕਿੰਨੇ ਖਾਧਾ ਦੱਸੋ?
ਨਹੀਂ,
ਜਿਹੜਾ ਵਲੌਗਰ ਵਲੌਗਰ ਵੀਰ ਨੇ, ਵਲੌਗਰ ਵੀਰ ਨੇ
ਓ ਓ, ਓ, ਸਭ ਤੋਂ ਜ਼ਿਆਦਾ ਲੰਗਰ ਇਹਨਾਂ ਨੇ ਖਾਦਾ ਜੇ, ਇਹਨਾਂ ਨੇ
ਯਾਰ ਮੇਰੀ ਗੱਲ ਸੁਣ,
ਆਨੰਦ ਲਏ ਵੀਰੇ, ਆਨੰਦ।
ਨਾ।
ਭੁੱਖ ਲੱਗੀ ਮੈਨੂੰ, ਮੈਂ ਥੱਕ ਬਹੁਤ ਜ਼ਿਆਦਾ ਗਿਆ ਸੀ।
ਬਿਲਕੁਲ, ਸਵੇਰ ਦਾ ਤੇ ਖਾਧਾ ਨਹੀਂ ਕੁਛ।
ਸਾਰੀਆਂ ਮੇਰੀਆਂ ਪਸੰਦ ਦੀਆਂ ਆਈਟਮਾਂ ਸੀ ਇੱਥੇ।
ਹਜੇ ਆਪਾਂ ਪੂੜੀ ਛੋਲੇ ਵੇਖਣੇ ਆ।
ਪਹਾੜ ਚੈੱਕ ਕਰੋ ਤੁਸੀਂ,
ਵਿਊ ਵੇਖੋ, ਹਿਮਾਚਲ ਦਾ ਵਿਊ ਬਹੁਤ ਵਧੀਆ।
ਕਰੋ ਚੈੱਕ।
ਆ ਵੇ ਯਾਰ,
ਆਹੋ, ਇਧਰ ਤੇ ਦੇਖਦੇ ਆ।
ਉਹ ਫੋਨ ਲੱਭ ਗਿਆ ਤੇਰਾ?
ਕਿਹਦਾ
ਡੱਡੂ ਛੱਡ ਦੇ ਚੈਟ, ਤੂੰ ਚੈਟ ਹੀ ਕਰੀ ਜਾਂਦਾ ਕਿਤਨਾ ਅੱਜ ਦਾ ਦਿਨ ਤੇ ਛੱਡ ਦੇ।
ਮਾਨ ਸਾਹਿਬ
ਦਿਆ ਨਾਲ ਨਾਲ ਦੱਸਣ ਦਿਆ ਵਾ।
ਇੱਧਰ ਮਾਂ ਸਾਹਿਬ ਗੁੱਸੇ ਜੇ। ਜੈ ਮਾਤਾ ਦੀ।
ਕਰਨ ਭਾਜੀ, ਤੁਸੀਂ ਦੱਸੋ, ਪਿੱਛੇ ਰਹਿ ਗਏ ਯਾਰ ਤੁਸੀਂ ਯਾਰ।
ਪਿੱਛੇ ਰਹਿ ਗਏ ਭਾ ਭਾਰਤ, ਇੰਨੀ ਵਾਰੀ ਤੂੰ ਆਇਆ ਦੱਸ।
ਮੈਂ ਅੱਗੇ ਹੀ ਹਾਂ। ਆਹ ਬੰਦਾ ਮੈਨੂੰ ਪਿੱਛੇ ਲੈ ਗਿਆ।
ਇੱਥੋਂ ਦਾ ਟਰਾਂਸਪੋਰਟ ਮੰਤਰੀ ਹੈ ਤੇ ਇਹਨੂੰ ਵੀ ਭੁੱਲ ਗਿਆ ਤੇ ਫਿਰ ਸਾਡਾ ਕੀ ਬਣੂਗਾ ਦੱਸੋ। ਇਹ ਕਹਿੰਦਾ ਨਹੀਂ ਨਹੀਂ, ਉਹ ਪਿੱਛੇ ਪਿੱਛੇ ਹੀ ਲੰਗਰ ਵੀ ਖਾ ਲਿਆ ਆ ਕੇ। ਵੇਖ ਲੋ ਜੀ।
ਚਲੋ ਪਹੁੰਚ ਗਏ ਹੁਣ, ਅੱਗੇ ਕਰਦੇ ਆ।
ਜੱਗੇ ਜੱਗੇ ਨੂੰ ਦੱਸੋ।
ਚਲੋ ਭਗਤੋ।
ਦੱਸੋ ਭਾਜੀ।
ਚੱਲੀਏ ਚੱਲੀਏ ਹੁਣ।
ਚਲਿਏ ਚਲਿਏ ਮਾਰ।
ਲੋ ਵੀ ਮਿੱਤਰੋ, ਹਨੇਰਾ ਹੋ ਗਿਆ ਆਪਾਂ ਨੂੰ। ਆਲਮੋਸਟ ਆਪਾਂ ਪਹੁੰਚ ਹੀ ਚੱਲੇ ਆ, ਬਾਕੀ ਵੇਖੋ ਕਿੰਨਾ ਕੁ ਟਾਈਮ ਲੱਗਦਾ ਵਾ। ਸੋਲਾਂ ਕਿਲੋਮੀਟਰ ਪਿਆ ਜੇ ਆਪਣਾ, ਤੇ ਦੋ ਮੋਟਰਸਾਈਕਲ ਆਪਣੇ ਆ ਜਾਂਦੇ, ਤੀਜਾ ਸਾਡਾ ਵਾ, ਤੇ ਤਿੰਨ ਮੋਟਰਸਾਈਕਲ ਸਾਡੇ ਹੋਰ ਪਿੱਛੇ ਆ। ਟ੍ਰੈਫਿਕ ਬਹੁਤ ਜ਼ਿਆਦੀ ਆ, ਤੁਸੀਂ ਦੇਖ ਹੀ ਸਕਦੇ, ਤੇ ਸੜਕ ਵੀ ਬਹੁਤ ਜ਼ਿਆਦੀ ਚੱਲ ਰਹੀ ਆ ਤੇ ਬਹੁਤ ਧਿਆਨ ਦੇ ਨਾਲ ਮਤਲਬ ਕਿ ਬਾਈਕ ਚੱਲ ਰਹੀ ਆ। ਤੇ ਬਾਕੀ ਦੇਖ ਸਕਦੇ ਤੁਸੀਂ ਰਸ਼। ਹੁਣ ਜਾ ਕੇ ਹੋਟਲ ਵਗੈਰਾ ਵੀ ਅਜੇ ਆਪਾਂ ਰੂਮ ਵਗੈਰਾ ਵੀ ਦੇਖਣਾ ਵਾ, ਰੂਮ ਵਗੈਰਾ ਲੈਣਾ ਵਾ, ਸੈਟਲਮੈਂਟ ਕਰਨੀ ਆ। ਦੇਖੋ ਹੁਣ ਤੁਸੀਂ ਵੀ ਬਾਕੀ ਕੀ ਬਣਦਾ ਵਾ, ਕਿੱਦਾਂ ਹੁੰਦੀ ਆ। ਪਹਿਲੀ ਗੱਲ ਕਿ ਰੂਮ ਬਹੁਤ ਮੁਸ਼ਕਲ ਮਿਲਦਾ ਹੁੰਦਾ ਵਾ। ਹੁਣ ਵੇਖੋ। ਲਓ ਜੀ, ਆਪਾਂ ਪਹੁੰਚ ਗਏ ਆ ਹਿਮਾਚਲ। ਹੋਟਲ ਲਿਆ, ਰੂਮ ਲੈ ਲਿਆ ਆਪਾਂ। ਬੰਦੇ ਦੋ ਇੱਥੇ ਆ, ਬਾਕੀ ਬਾਹਰ ਆ ਕੁਝ ਕੁ ਲੰਗਰ ਖਾਣ ਚਲ ਗਏ ਆ, ਰੋਟੀ ਖਾਣ ਗਏ ਆ, ਤੇ ਚਾਰ ਬੰਦੇ ਉਹ ਖਲੋਤੇ ਆ ਬਾਹਰ ਮਾਰਕੀਟ ਤੇ ਥੋੜਾ ਬਹੁਤਾ ਘੁੰਮਦੇ ਫਿਰਦੇ ਆ, ਖਾਣੇ ਪੀਣੇ ਕੁਛ, ਤੇ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ।
ਪ੍ਰਸ਼ਾਦਾ ਪਾਣੀ ਛਕਣਾ, ਰੋਟੀ ਰੇਟੀ ਖਾਣ।
ਆਪਾਂ ਇੱਥੇ ਹੀ ਆ ਬਸ ਹੁਣ ਚਾਰ ਪੰਜ ਦਿਨ, ਰੋਜ਼ ਦੀ ਰੋਜ਼ ਨਵੀਂ ਪਲੇਸ ਤੇ ਆਪਾਂ ਪਹੁੰਚ ਰਹੇ ਆ, ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ।
ਮੱਸ ਗਰਮੀ ਮੱਸ ਮੰਡੀ
ਤੇ ਆਪਾਂ ਮਾਰਕੀਟ ਚੱਲੇ ਬਸ ਹੁਣ ਥੋੜੇ ਟਾਈਮ ਤੱਕ। ਕਾਹਦੀ ਟੈਨਸ਼ਨ ਪੈ ਗਈ ਤੈਨੂੰ ਜੱਗੇ? ਤੈਨੂੰ ਮੈਂ ਬਾਜ਼ਾਰ ਘੁਮਾਉਣ ਲਿਆਇਆ ਵਾਂ, ਟੈਨਸ਼ਨ ਕਾਹਦੀ ਪੈ ਗਈ? ਕਰੋ ਚੈੱਕ ਜੀ, ਮੁੰਡੇ ਇੰਜੋਏ ਕਰਨ ਦੇ ਪੂਰਾ, ਸ਼ਾਪਿੰਗ ਕਰਨ ਦੇ ਨਾਲੋਂ ਨਾਲ। ਕਾਸ਼ੀ ਤੂੰ ਨਹੀਂ ਲੈਣਾ ਕੁਛ? ਚਲੋ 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 ਚਲੋ, ਭਾਰ ਦਾ ਲੈ ਲਾ ਤੂੰ ਵੀ ਕੁਛ। ਆ ਜਾਓ ਵਿਖਾਈਏ ਤੁਹਾਨੂੰ ਬੰਦੇ ਹੁਣ ਕੀ ਲੈਣੇ। ਸਾਈਡ ਬੈਗ ਲੈਣਾ ਵਾ?
ਦੋ ਸੌ ਦੇ ਚੁੱਕ।
ਸਾਈਡ ਬੈਗ ਲੈਣਾ? ਹਾਂ ਚਲਾ ਲਿਆ।
ਚਲੋ ਸਟਾਰਟ ਜੇ।
ਭਾਜੀ ਉੱਪਰ ਉੱਪਰ ਵੱਡੀ ਕਰ ਦਿੰਨੇ ਜਾਂ ਲੈ ਤਾ ਮੁੰਡੇ ਨੂੰ ਬੈਗ ਤੇ ਸਮਾਨ ਬੜਾ ਇਹਦਾ ਰੋਣ ਦਿਆ।
ਆ ਵੀ ਲੈ ਲਓ ਪਿਸਤੌਲ।
ਪਿਸਤੌਲ ਵੀ ਲੈ ਦਿੰਨੇ ਤੈਨੂੰ, ਇਹਦਾ ਵੀ ਸੌਦਾ ਕਰ ਲਈਏ, ਇਹਦਾ ਵੀ ਸੌਦਾ ਕਰ ਲਈਏ। ਲੈ ਜੱਗੇ ਪਾ ਤੇ ਆ ਜਾਓ ਬਾਹਰ।
ਚੱਲ ਯਾਰ, ਹੁਣ ਇਹ ਆ ਕਿ ਸਮਾਨ ਇਹਦੇ ਵਿੱਚ ਸਾਂਭਿਆ ਰਵੇ।
ਚਲੋ ਬਾਹਰ ਦਾ ਵਿਖਾ ਦਿਓ ਮਾਹੌਲ, ਬਾਹਰ ਦਾ ਮਾਹੌਲ ਵਿਖਾ ਦਿਓ ਸਾਰਾ।
ਜਾਣਾ ਅੱਗੇ ਕਿ ਜਾਣਾ ਰੂਮ ਤੇ ਚੱਲੀਏ ਕਿ ਚੱਲੀਏ ਗਾੜੀ ਰੂਮ ਚੱਲੀਏ ਕਿ ਜਾਂ ਕਿੱਦਾਂ ਕਰਨੀ?
ਗਾੜੀ ਰੂਮ?
ਜੱਗੇ, ਰੂਮ 'ਚ ਜਾਣਾ ਕਿ ਘੁੰਮਣਾ ਵਾ?
ਨਹੀਂ, ਦਸ ਮਿੰਟ ਜਾਣਾ ਤੇ ਆਪਾਂ ਬਾਜ਼ਾਰ ਤੇ ਸ਼ਾਪਿੰਗ ਕਰ ਲਈਏ ਤੇ ਫਿਰ ਆਪਾਂ
ਸੂਰਜ ਕਿੱਥੇ ਆ? ਸੂਰਜ। ਲਓ ਜੀ, ਮੁੰਡਾ ਕਹਿੰਦਾ ਟੈਟੂ ਬਣਾਉਣਾ ਸੀ ਤੇ ਹੁਣ ਗੱਲਬਾਤ ਚੱਲਣ ਦੀ ਆ। ਇਹਨੇ ਬਹੁਤ ਰੱਟਾ ਪਾਇਆ ਟੈਟੂ ਦਾ, ਕਹੀ ਜਾਂਦਾ ਬਾਰ-ਬਾਰ ਸੂਈ ਬਦਲਣ ਦੀ ਗੱਲ ਚੱਲਣ ਦੀ ਆ। ਤੇ ਹੁਣ ਵੇਖੋ
ਕਿੱਥੇ ਪਕਾਉਣਾ, ਕਿੱਥੇ ਆ?
ਬਣਵਾਉਣਾ ਕੀ ਜਾਣ,
ਵੇਲਾ ਸੂਈ ਤੇ ਠੀਕ ਹੈ।
ਡਿਸਕਸ ਹੁੰਦੀ ਆ ਪੂਰੀ।
ਕਿੰਨੇ ਪੈਸੇ ਲਾਉਂਗੇ ਨਾਲ ਇਹਦੇ? ਪੱਟ ਤੇ ਮੋਰਨੀ ਬਣਾ ਲਾ।
ਲਓ ਜੀ, ਹੋਰ ਵੀ ਬੰਦੇ ਆ ਗਏ ਵਿੱਚ, ਕਸਟਮਰ ਉਹਨਾਂ ਦੇ। ਅੱਗੇ ਵੇਖ ਲਓ। ਉਹ ਸੂਰਜ ਕਿੱਥੇ ਚਲ ਗਿਆ ਵਾ? ਸੂਰਜ,
ਚਲ ਗਿਆ ਰੂਮ।
ਕੋਈ ਗੱਲਬਾਤ ਵੀ ਕਰਨੀ ਹੁੰਦੀ ਤੁਸੀਂ ਕੱਚੇ ਕਰ ਲੈਂਦੇ ਆ।
ਉਹ ਸੂਰਜ ਕਿੱਥੇ ਚਲ ਗਿਆ ਸੀ? ਚੈੱਕ ਕਰੋ ਰੌਣਕ ਮੇਲਾ। ਹਾਂਜੀ ਕਾਸ਼ੀ ਜੀ, ਠੀਕ ਜੇ?